ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਸੂਟ ਦੀ ਕਟਾਈ ਕਰਨ ਲੱਗੇ ਹਾਂ ਜੀ। ਹਾਂਜੀ, ਇਹ ਸੂਟ ਦੀ ਕਟਾਈ ਬਿਨਾਂ ਪਲੇਟਾਂ ਤੋਂ ਕਰਨੀ ਆ ਜੀ, ਸਿੰਪਲ ਸੂਟ ਦੀ ਕਟਾਈ ਆ ਜੀ ਇਹ। ਹਾਂਜੀ, ਆ ਦੇਖੋ ਸਾਡੇ ਕੋਲ ਗਲੇ ਤੇ ਕਢਾਈ ਆ ਜੀ। ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲੈਣਾ। ਹਾਂਜੀ, ਕਢਾਈ ਨੂੰ ਸੈਂਟਰ ਦੇ ਵਿੱਚ ਕਰ ਲੈਣਾ ਜੀ, ਗਲੇ ਨੂੰ ਬਰਾਬਰ ਮਿਲਾ ਲੈਣਾ ਤੁਸੀਂ। ਬਰੈਸਟ ਸਾਡੇ ਕੋਲ ਹੈਗੀ ਆ ਜੀ ਸੋਲਾਂ ਇੰਚ, ਤੀਰਾ ਆਪਾਂ ਰੱਖਣਾ ਜੀ ਬਾਰਾਂ ਇੰਚ, ਬਾਰਾਂ ਦਾ ਅੱਧ ਆਪਣੇ ਕੋਲ ਹੋ ਗਿਆ ਜੀ ਛੇ ਇੰਚ, ਆਪਾਂ ਛੇ ਇੰਚ ਤੇ ਨਿਸ਼ਾਨ ਲਾ ਲਿਆ ਜੀ। ਹਾਂਜੀ, ਨੀਚੇ ਨੂੰ ਤੁਸੀਂ ਮੋਢਾ ਰੱਖਣਾ ਜੀ ਸੱਤ ਇੰਚ। ਹਾਂਜੀ, ਬਰੈਸਟ ਸਾਡੇ ਕੋਲ ਹੈਗੀ ਆ ਜੀ ਸੋਲਾਂ ਇੰਚ, ਆਪਾਂ ਰੱਖਣੀ ਆ ਸਾਢੇ ਸੋਲਾਂ ਇੰਚ। ਸੋ ਸਾਢੇ ਸੋਲਾਂ ਇੰਚ ਦਾ ਅੱਧ ਆਪਣੇ ਕੋਲ ਆ ਗਿਆ ਜੀ ਸਵਾ ਅੱਠ ਇੰਚ। ਸਵਾ ਅੱਠ ਇੰਚ ਤੇ ਲਾਣਾ ਜੀ ਨਿਸ਼ਾਨ, ਕਿਉਂਕਿ ਇਹ ਬਿਨਾਂ ਪਲੇਟਾਂ ਤੋਂ ਸੂਟ ਆ ਜੀ। ਇਹ ਆਪਾਂ ਅੱਧਾ ਅੱਧਾ ਇੰਚ ਵਧਾ ਕੇ ਰੱਖਣਾ ਆ, ਕਿਉਂਕਿ ਜਦੋਂ ਤੁਸੀਂ ਸਿਲਾਈ ਕਰ ਲੈਣਾ ਫਿਰ ਪਾਉਣ ਤੋਂ ਬਾਅਦ ਫਿਟਿੰਗ ਬਹੁਤ ਵਧੀਆ ਆਉਂਦੀ ਆ। ਹਾਂਜੀ, ਪਹਿਲਾਂ ਆਪਾਂ ਉੱਪਰੋਂ ਕਮਰ ਦਾ ਨਿਸ਼ਾਨ ਲਾਣਾ ਜੀ ਸਾਢੇ ਗਿਆਰਾਂ ਤੇ। ਹਾਂਜੀ, ਸਾਢੇ ਗਿਆਰਾਂ ਤੇ ਆਪਾਂ ਨਿਸ਼ਾਨ ਲਾਣਾ ਜੀ। ਇੱਥੇ ਆਪਾਂ ਕਮਰ ਰੱਖਣੀ ਆ ਜੀ। ਹਾਂਜੀ, ਕਮਰ ਸਾਡੇ ਕੋਲ ਹੈਗੀ ਆ ਜੀ ਸਾਢੇ ਤੇਰਾਂ ਇੰਚ, ਆਪਾਂ ਅੱਧਾ ਇੰਚ ਵਧਾ ਕੇ ਰੱਖਣੀ ਆ ਚੌਦਾਂ ਇੰਚ, ਆਪਾਂ ਸੱਤ ਤੇ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਕਾਜ ਸਾਡੇ ਕੋਲ ਹੈਗੇ ਆ ਜੀ ਚੌਦਾਂ ਇੰਚ ਤਿਆਰ, ਆਪਾਂ ਰੱਖਣੇ ਜੀ ਸਾਢੇ ਚੌਦਾਂ ਇੰਚ। ਹਾਂਜੀ, ਹਿੱਪ ਸਾਡੇ ਕੋਲ ਹੈਗੀ ਆ ਜੀ ਸਤਾਰਾਂ ਇੰਚ, ਸਤਾਰਾਂ ਦਾ ਆਪਾਂ ਅੱਧ ਰੱਖਣਾ ਜੀ ਸਾਢੇ ਅੱਠ। ਹਾਂਜੀ, ਹਿੱਪ ਅਸੀਂ ਉੱਨੀ ਰੱਖਣੀ ਆ ਜੀ, ਜਿੰਨੀ ਉਹਨਾਂ ਦੀ ਹੈਗੀ ਆ, ਇਹ ਨਹੀਂ ਅੱਧਾ ਇੰਚ ਵਧਾਣੀ। ਅੱਧਾ ਇੰਚ ਤੁਸੀਂ ਬਰੈਸਟ ਤੇ ਕਮਰ ਦਾ ਨਿਸ਼ਾਨ ਵਧਾਉਣਾ ਹੈ ਜੀ। ਹਾਂਜੀ, ਘੇਰਾ ਵੀ ਆਪਾਂ ਰੱਖਣਾ ਜੀ ਸਤਾਰਾਂ ਇੰਚ, ਸਤਾਰਾਂ ਦਾ ਅੱਧ ਸਾਡੇ ਕੋਲ ਹੋ ਗਿਆ ਜੀ ਸਾਢੇ ਅੱਠ ਇੰਚ। ਹਾਂਜੀ, ਪਹਿਲਾਂ ਤੁਸੀਂ ਬਰੈਸਟ ਤੋਂ ਕਮਰ ਤੱਕ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ। ਹਾਂਜੀ, ਹੁਣ ਕਮਰ ਤੋਂ ਤੁਸੀਂ ਲਾਣਾ ਜੀ ਹਿੱਪ ਤੇ, ਹਿੱਪ ਤੋਂ ਆਪਾਂ ਲਾਣਾ ਜੀ ਘੇਰੇ ਤੱਕ ਨਿਸ਼ਾਨ ਇਸ ਤਰੀਕੇ ਨਾਲ। ਹਾਂਜੀ, ਹੁਣ ਤੁਸੀਂ ਆਹ ਰੱਖਣਾ ਜੀ ਫੋਲਡਿੰਗ ਲਈ। ਹਾਂਜੀ, ਆਪਾਂ ਜਿਹੜੀ ਫਰੰਟ ਦੀ ਕਟਾਈ ਰੱਖਣੀ ਹੈ ਜੀ ਇੱਕ ਇੰਚ ਤੇ, ਬੈਕ ਦੀ ਆਪਾਂ ਰੱਖਣੀ ਜੀ ਡੇਢ ਇੰਚ ਤੇ।
ਹਾਂਜੀ, ਪਹਿਲਾਂ ਆਪਾਂ ਫਰੰਟ ਦਾ ਨਿਸ਼ਾਨ ਲਾ ਲੈਣਾ ਜੀ ਮੋਢੇ ਦਾ, ਫਿਰ ਆਪਾਂ ਬੈਕ ਦਾ ਲਾ ਲੈਣਾ ਜੀ ਡੇਢ ਇੰਚ ਤੇ, ਇਸ ਤਰੀਕੇ ਨਾਲ ਜੀ। ਹਾਂਜੀ, ਹੁਣ ਤੁਸੀਂ ਪਹਿਲਾਂ ਜੀ ਜਿੱਥੇ ਆਪਾਂ ਬੈਕ ਦਾ ਨਿਸ਼ਾਨ ਲਾਇਆ ਉੱਥੋਂ ਕਟਾਈ ਕਰਨੀ ਜੀ। ਹਾਂਜੀ, ਬੈਕ ਹਜੇ ਅਸੀਂ ਕੱਟਣੀ ਆ, ਬਾਅਦ ਵਿੱਚ ਆਪਾਂ ਫਰੰਟ ਦੀ ਕਟਾਈ ਕਰਨੀ ਜੀ। ਇਸ ਤਰੀਕੇ ਨਾਲ ਤੁਸੀਂ ਕਟਾਈ ਕਰਨੀ। ਹਾਂਜੀ, ਹੁਣ ਆਪਾਂ ਲੱਗੇ ਆ ਜੀ ਬੈਕ ਦੀ ਕਟਾਈ ਕਰਨ। ਆਹ ਆਪਾਂ ਬੈਕ ਨੀਚੇ ਰੱਖ ਲਈ ਜੀ, ਉੱਪਰ ਆਪਾਂ ਫਰੰਟ ਰੱਖ ਲਿਆ ਜਿਹਦੀ ਕਟਾਈ ਕੀਤੀ ਸੀ। ਹਾਂਜੀ, ਪਹਿਲਾਂ ਆਪਾਂ ਇੱਥੋਂ ਬੈਕ ਦੀ ਕਟਾਈ ਕਰਨੀ ਜੀ। ਆ ਬੈਕ ਮੋਢੇ ਦਾ ਨਿਸ਼ਾਨ ਲਾਇਓ ਸੀਗਾ। ਹਾਂਜੀ, ਡੇਢ ਇੰਚ ਤੇ ਲਾਇਆ ਸੀ ਜੀ ਆਪਾਂ। ਹਾਂਜੀ, ਬੈਕ ਦਾ ਕੱਪੜਾ ਸਾਡੇ ਕੋਲ ਘੱਟ ਆ, ਇਸ ਲਈ ਘੇਰੇ ਨੂੰ ਜੋੜ ਪੈਣਾ ਨੀਚੇ ਫੋਲਡ ਕਰਨ ਲਈ। ਹਾਂਜੀ, ਹੁਣ ਆਪਾਂ ਫਰੰਟ ਦੀ ਕਟਾਈ ਕਰਨੀ ਜੀ ਮੋਢੇ ਦੀ। ਇਸ ਤਰੀਕੇ ਨਾਲ ਤੁਸੀਂ ਮੋਢੇ ਦੀ ਕਟਾਈ ਕਰ ਲੈਣੀ ਜੀ।